ਗੁਰਫਤਿਹ ਜੀ। ਮੈਂ ਤੁਹਾਡਾ ਆਪਣਾ ਬਾਬਾ ਨਾਇਬ ਸਿੰਘ ਨਵਾਂਕਿਲਾ। ਤੁਸੀਂ ਦੇਖ ਰਹੇ ਆ YouTube channel ਸਰਬੱਤ ਦਾ ਭਲਾ F D K। ਮੈਂ ਸਾਰੇ ਮੁਲਕ ਨਿਵਾਸੀਆਂ ਨੂੰ, ਸਾਰੀ ਲੁਕਾਈ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜੋ ਆ ਸਾਡੇ ਦੋਵਾਂ ਮੁਲਕਾਂ ਦੇ ਵਿੱਚ ਕਸਮਕਸ ਚੱਲ ਰਹੀ ਆ ਪਹਿਲਗਾਮ ਦੇ ਹਮਲੇ ਨੂੰ ਲੈ ਕੇ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਾਰੇ ਆਪੋ ਆਪਣੇ ਧਰਮਾਂ ਅੱਗੇ ਨਤਮਸਤਕ ਹੋਈਏ, ਅਰਦਾਸਾਂ ਬੇਨਤੀਆਂ ਕਰੀਏ ਵੀ ਸਾਡੇ ਦੋਵਾਂ ਮੁਲਕਾਂ ਦੇ ਲੀਡਰਾਂ ਨੂੰ ਸੱਚੇ ਪਾਤਸ਼ਾਹ ਸਮਰੱਥ ਬਖਸ਼, ਕਿਉਂਕਿ ਜਿਹੜਾ ਪਹਿਲਗਾਮ ਵਿੱਚ ਹਮਲਾ ਹੋਇਆ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਮਾੜਾ। ਇਸ ਕਰਕੇ ਅਸੀਂ ਬੇਨਤੀ ਕਰਦੇ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਜੀ ਨੂੰ, ਕਿਉਂਕਿ ਜਿਹੜੇ ਇਹੋ ਜਿਹੇ ਫੈਸਲੇ ਲੈਣੇ ਹੁੰਦੇ ਆ ਪ੍ਰਧਾਨ ਮੰਤਰੀ ਜੀ, ਪਹਿਲਾਂ ਇੱਕ ਬਹੁਤ ਜ਼ਰੂਰੀ ਹੁੰਦਾ ਕਿ ਅਸੀਂ ਆਪਦੇ ਧਰਮ ਸਥਾਨ ਤੇ ਜਾਈਏ, ਨਤਮਸਤਕ ਹੋਈਏ, ਪ੍ਰਾਰਥਨਾ ਕਰੀਏ, ਅਰਦਾਸ ਕਰੀਏ, ਬੇਨਤੀ ਕਰੀਏ, ਸੱਚੇ ਪਾਤਸ਼ਾਹ ਸਾਨੂੰ ਫੈਸਲਾ ਲੈਣ ਵਾਸਤੇ ਸਮਰੱਥ ਬਖਸ਼। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਅਸੀਂ ਜੇ ਤਾਂ ਮੰਦਰ ਗਏ ਆ ਤੇ ਪੁਜਾਰੀ ਸਾਹਿਬ ਨੂੰ, ਜੇ ਗੁਰਦੁਆਰਾ ਸਾਹਿਬ ਗਏ ਤਾਂ ਗ੍ਰੰਥੀ ਸਿੰਘ ਨੂੰ ਅਸੀਂ ਬੇਨਤੀ ਕਰਨੀ ਆ, ਅਰਦਾਸ ਬੇਨਤੀ ਕਰੋ, ਸੱਚੇ ਪਾਤਸ਼ਾਹ ਸਾਨੂੰ ਫੈਸਲਾ ਲੈਣ ਦੇ ਸਮਰੱਥ ਕਰ। ਉਸ ਤੋਂ ਬਾਅਦ ਮੀਟਿੰਗ ਸੱਦਣੀ ਹੁੰਦੀ ਆ, ਉਸ ਤੋਂ ਬਾਅਦ ਅਸੀਂ ਫੈਸਲੇ ਲੈਣੇ ਹੁੰਦੇ ਆ। ਜਿੰਨੀ ਕੁ ਦਾਸ ਨੂੰ ਸੁੱਝੀ ਆ, ਉਹਦੇ ਮੁਤਾਬਕ ਮੈਂ ਗੱਲ ਕਰਦਾ। ਹੋ ਸਕਦਾ ਮੈਂ ਕਿਸੇ ਗੱਲ ਤੋਂ ਖੁੰਝ ਜਾਵਾਂ, ਪਰ ਨਹੀਂ, ਜੇ ਅਸੀਂ ਹਿੰਦੂ ਧਰਮ ਤੋਂ ਜਾਂ ਸਿੱਖ ਧਰਮ ਤੋਂ, ਈਸਾਈ ਧਰਮ ਤੋਂ ਜਾਣੂ ਆ ਨਾ, ਇਹ ਧਰਮਾਂ ਦੇ ਫੈਸਲੇ ਹੁੰਦੇ ਆ ਜਿਹੜੇ ਮੁਲਕਾਂ ਤੇ ਲਾਗੂ ਹੁੰਦੇ ਆ। ਇਸ ਕਰਕੇ ਅਸੀਂ ਸਾਡੇ ਨਰਿੰਦਰ ਜੀ ਨੂੰ ਬੇਨਤੀ ਕਰਦੇ ਆ, ਜਲਦ ਤੋਂ ਜਲਦ ਇਹ ਫੈਸਲਾ ਨਾ ਲੈਣਾ, ਅਰਦਾਸ ਬੇਨਤੀ ਕਰਕੇ ਪਹਿਲਾਂ ਹਵਨ ਜ਼ਰੂਰੀ ਕਰਾਉਣਾ, ਹਵਨ ਕਰਾਓ, ਹਵਨ ਤੋਂ ਬਾਅਦ ਮੀਟਿੰਗ ਸੱਦੋ ਤੇ ਮੀਟਿੰਗ ਤੋਂ ਬਾਅਦ ਫੈਸਲਾ ਲੈਣਾ ਆਪਾਂ। ਪ੍ਰਧਾਨ ਮੰਤਰੀ ਜੀ, ਇਹ ਤੁਰਤ ਫੈਸਲੇ ਲੈਣ ਵਾਲੇ ਗੱਲਾਂ ਨਹੀਂ ਹੁੰਦੀਆਂ। ਮੁਲਕ ਮਾਰਿਆ ਜਾਊਗਾ, ਇਹ ਨਹੀਂ ਵੀ ਸਾਡਾ ਇਕੱਲਾ ਹੀ ਆ, ਉਹਨਾਂ ਦਾ ਮੁਲਕ ਵੀ ਮਾਰਿਆ ਜਾਊਗਾ। ਪਰ ਜਿਹੜਾ ਸਾਡੇ ਮਨ 'ਚ ਭੁਲੇਖਾ ਨਾ ਵੀ ਸਾਡੇ ਕੋਲੇ ਫੌਜ ਬਹੁਤ ਆ, ਮੈਂ ਮੰਨਦਾ ਫੌਜ ਬਹੁਤ।